ਸਵਾਗਤ ਹੈ ਮਿੱਤਰੋ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਜਿਹੜਾ ਕੋਟੜਾ ਕਲਾਂ ਵਿਖੇ ਪਸ਼ੂ ਮੇਲੇ ਵਿੱਚ ਆਪਾਂ ਆਏ ਹੋਏ ਹਾਂ ਤੇ ਬਾਈ ਉਹਨਾਂ ਨੇ ਸਟਾਲ ਲਾਈ ਹੋਈ ਆ। ਜਿੱਦਾਂ ਕਿ ਆਪਣੇ ਪਸ਼ੂਆਂ ਦੇ ਵਿੱਚ ਪ੍ਰੋਬਲਮ ਆਉਂਦੀ ਆ ਬਾਰ-ਬਾਰ ਰਿਪੀਟ ਹੋਣ ਦੀ, ਜਾਂ ਪਸ਼ੂ ਤਕੜਾ ਨਹੀਂ ਹੁੰਦਾ, ਬੱਚੇ ਤਿਆਰ ਕਰਨੇ ਆ ਆਪਾਂ ਮੇਲਿਆਂ ਦੇ ਵਿੱਚ ਪਾਉਣ ਵਾਸਤੇ, ਜਾਂ ਜਿਹੜੇ ਆਪਾਂ ਮੱਝਾਂ ਗਾਵਾਂ ਰੱਖੀਆਂ ਹੋਈਆਂ ਨੇ ਉਹਨਾਂ ਦੇ ਅਡਰ ਵਧਾਉਣ ਵਾਸਤੇ ਜਿਹੜੀ ਆਪਾਂ ਕਿਸੇ ਵੀ ਤਰ੍ਹਾਂ ਦਾ ਟਰੀਟਮੈਂਟ ਕਰਨਾ, ਉਹ ਬਾਈ ਤੋਂ ਆਪਾਂ ਪੁੱਛ ਲੈਂਦੇ ਹਾਂ। ਬਾਈ ਹੁਣੀ ਪ੍ਰੋਡਕਟ ਲੈ ਕੇ ਆਏ ਹੋਏ ਨੇ, ਸਾਰੀ ਡਿਟੇਲ ਬਾਈ ਵੀਡੀਓ ਦੇ ਵਿੱਚ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਕਿੱਥੋਂ ਆਏ ਹੋ ਜੀ, ਕਿਹੜੀ ਜਗ੍ਹਾ ਤੋਂ?
ਹਾਂਜੀ, ਮੈਂ ਵੀਰੇ, ਮੇਰਾ ਨਾਮ ਮਨੀਸ਼ ਕੁਮਾਰ ਹੈ, ਫਲੈਂਜ ਫਾਰਮਾ ਕੰਪਨੀ ਤੋਂ ਆਇਆ।
ਠੀਕ ਹੈ ਜੀ।
ਠੀਕ ਹੈ, ਇਹ ਕੰਪਨੀ ਆਲਰੇਡੀ ਬਹੁਤ ਸਾਲਾਂ ਤੋਂ ਪੰਜਾਬ ਵਿੱਚ ਕੰਮ ਕਰ ਰਹੀ ਹੈ, ਠੀਕ ਹੈ।
ਠੀਕ ਹੈ ਜੀ।
ਤੇ ਇਹਨਾਂ ਦੇ ਜਿਹੜੇ ਪ੍ਰੋਡਕਟ ਆਉਂਦੇ ਆ, ਜਿਵੇਂ ਭਾਜੀ ਆਪਾਂ ਦੇਖਦੇ ਆ ਔਨ ਪ੍ਰੋਡਕਟ ਆਉਂਦਾ ਹੈਗਾ ਮਿੰਟ 21 ਪਾਊਡਰ।
ਹਾਂਜੀ।
ਠੀਕ ਹੈ, ਮਿੰਟ 21 ਪਾਊਡਰ ਕੀ ਹੈ? ਜਿਹੜੇ ਪਸ਼ੂ ਰਿਪੀਟ ਕਰਦੇ ਪਏ ਆ, ਬੋਲਦੇ ਰਹਿੰਦੇ ਨਹੀਂਗੇ, ਠੀਕ ਹੈ, ਤੇ ਆਪਾਂ ਦੇਖਦੇ ਆ ਵੀ ਕਈ ਕਈ ਸਾਲਾਂ ਤੋਂ ਆਪਾਂ ਟੀਕਾ ਵੀ ਭਰਾਈ ਜਾਂਦੇ ਆ, ਹਨਾ, ਰਹਿੰਦੇ ਰਹਿੰਦੇ ਵੀ ਨਹੀਂਗੇ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਉਹਨਾਂ ਵਾਸਤੇ ਪਾਊਡਰ ਲੈ ਕੇ ਆਏ ਆਪਾਂ ਮਿੰਟ 21।
ਅੱਛਾ ਜੀ।
ਠੀਕ ਹੈ, 50 ਗ੍ਰਾਮ ਡੇਲੀ 21 ਦਿਨ ਆਪਾਂ ਚਾਰਨਾ।
ਠੀਕ ਹੈ ਜੀ।
ਠੀਕ ਹੈ, ਪਸ਼ੂ ਖੁੱਲ੍ਹ ਕੇ ਬੋਲੂਗਾ ਵੀ ਤੇ ਰਹੂਗਾ ਵੀ, ਠੀਕ ਹੈ।
ਅੱਛਾ, ਤੇ 21 ਦਿਨ ਚਾਰਨਾ ਸਿਰਫ ਇਹ ਪਾਊਡਰ?
ਬਿਲਕੁਲ ਵੀਰੇ, 21 ਦਿਨ ਹੀ ਚਾਰਨਾ।
ਅੱਛਾ ਜੀ।
21 ਦਿਨ ਦੇ ਵਿੱਚ ਜੇ ਮੰਨ ਕੇ ਚਲੋ 7-8 ਦਿਨਾਂ ਬਾਅਦ ਪਸ਼ੂ ਬੋਲ ਵੀ ਪਿਆ ਤਾਂ ਤੁਸੀਂ ਪਾਊਡਰ ਚਾਲੂ ਰੱਖਣਾ।
ਹਾਂਜੀ। ਅੱਛਾ ਜੀ।
21 ਦਿਨ ਲਗਾਤਾਰ ਚਾਰੋਗੇ ਤਾਂ ਪਸ਼ੂ ਰਹਿਣ ਦੀ ਸਮੱਸਿਆ ਵੀ ਨਹੀਂ ਆਵੇਗੀ।
ਠੀਕ ਹੈ, ਬੱਚਾ ਦਾ ਕੰਨੀ ਵਗੈਰਾ ਸਾਰਾ ਗਰੋਥ ਉਹ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ, ਕੰਸੰਪਸ਼ਨ ਰੇਟ ਵੀ ਵਧੇਗਾ। ਠੀਕ ਹੈ, ਇਹ ਭਾਜੀ 267 ਰੁਪਏ MRP ਹੈ।
ਠੀਕ ਹੈ, ਕੀ ਪ੍ਰਾਈਜ਼ ਹੁੰਦਾ ਇਸ ਦਾ? ਅੱਛਾ ਜੀ।
ਠੀਕ ਹੈ, ਬਸ ਆਹੀ ਤੁਹਾਨੂੰ ਕੋਈ 10-15% ਲੈਸ ਤੇ ਤੁਹਾਨੂੰ ਇਹ 'ਚ ਮਿਲ ਸਕਦੀ ਹੈ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ।
ਤੇ ਜੇਕਰ ਆਪਣਾ ਪਸ਼ੂ ਕਮਜ਼ੋਰ ਹੋਵੇ ਜਾਂ ਬੱਚਾ ਸਿੱਟਣ ਦੀ ਸਮੱਸਿਆ ਆਉਂਦੀ ਹੋਵੇ, ਤਗੜਾ ਨਹੀਂ ਹੁੰਦਾ ਪਸ਼ੂ, ਕੋਈ ਵੀ ਖੁਰਾਕ ਉਹਨੂੰ ਲੱਗਦੀ ਨਹੀਂ ਹੈਗੀ, ਉਸ ਬਾਰੇ ਆਪਾਂ ਦਿਓ ਜਾਣਕਾਰੀ ਤੁਸੀਂ।
ਹਾਂਜੀ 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 ਹਾਂਜੀ, ਆਪਾਂ ਦੇਖਦੇ ਹਾਂ ਵੀ ਪਸ਼ੂਆਂ ਦੇ ਵਿੱਚ ਕੋਈ ਨਾ ਕੋਈ ਕਮੀ ਆ ਜਾਂਦੀ ਹੈ, ਪਸ਼ੂ ਖਾਂਦਾ ਪੀਂਦਾ ਨਹੀਂ, ਖਾ ਪੀ ਲੈਂਦਾ, ਲੱਗਦਾ ਕਰਦਾ ਨਹੀਂ, ਉਹਦੇ ਕਾਰਨ ਕਈ ਤਰ੍ਹਾਂ ਦੀਆਂ ਦਿੱਕਤਾਂ ਆ ਜਾਂਦੀਆਂ।
ਹਾਂਜੀ। ਹਾਂਜੀ।
ਠੀਕ ਹੈ, ਜਿਵੇਂ ਦੁੱਧ ਤੋਂ ਘੱਟ ਜਾਂਦਾ, ਰਹਿੰਦਾ ਨਹੀਂ ਗਾ, ਬੋਲਦਾ ਨਹੀਂ ਗਾ, ਸੂਣ ਤੋਂ ਪਹਿਲਾਂ ਜਾਂ ਬਾਅਦ ਚੋਂ ਕੰਪਲੀਕੇਸ਼ਨਸ ਆਉਂਦੀਆਂ ਰਹਿੰਦੀਆਂ।
ਹਾਂਜੀ। ਹਾਂਜੀ।
ਸੋ ਉਹਨਾਂ ਵਾਸਤੇ ਪਾਊਡਰ ਲੈ ਕੇ ਆਏ ਫਲੈਂਜਬਿਨ ਫੋਰਟ।
ਅੱਛਾ ਜੀ।
ਠੀਕ ਹੈ, ਇਹ 2.5 ਕਿਲੋ ਤੇ 25 ਕਿਲੋ ਦੀ ਪੈਕਿੰਗ ਦੇ ਵਿੱਚ ਆਉਂਦਾ ਆਪਣੇ ਕੋਲ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਜੇ ਆਪਾਂ ਇਹਦੀ ਫਾਰਮੂਲੇਸ਼ਨ ਦੀ ਗੱਲ ਕਰੀਏ, ਫਾਰਮੂਲੇਸ਼ਨ ਇਹਦੀ ਫੁੱਲ ਫਾਰਮੂਲੇਸ਼ਨ ਵਾਲਾ ਪ੍ਰੋਡਕਟ ਹੈ। ਅਲੱਗ ਤੋਂ ਆਪਾਂ ਨੂੰ ਕੋਈ ਵੀ ਲਿਵਰ ਟੋਨਿਕ ਹੋ ਗਿਆ, ਠੀਕ ਹੈ, ਅਲੱਗ ਤੋਂ ਕੋਈ ਕੈਲਸ਼ੀਅਮ ਹੋ ਗਿਆ, ਅਲੱਗ ਤੋਂ ਕੋਈ ਈਸਟ ਹੋ ਗਿਆ, ਉਹ ਦੇਣ ਦੀ ਲੋੜ ਨਹੀਂ ਪਵੇਗੀ।
ਠੀਕ ਹੈ ਜੀ। ਹਾਂਜੀ। ਅੱਛਾ ਜੀ, ਕਿੰਨਾ ਇਹ ਇੱਕ ਪਸ਼ੂ ਨੂੰ ਦੇਣਾ ਦਿਨ ਦੇ ਵਿੱਚ ਆਪਾਂ?
ਠੀਕ ਹੈ, ਇਹ ਇੱਕ ਪਸ਼ੂ ਨੂੰ ਆਪਾਂ ਮੰਨ ਕੇ ਚੱਲੋ ਜੇ ਆਪਾਂ ਪਸ਼ੂ ਤਿਆਰ ਕਰਦੇ ਹਾਂ, ਠੀਕ ਹੈ, ਜਾਂ ਆਪਾਂ ਕਹਿ ਦਈਏ ਅਸਰ ਝੋਟੀਆਂ ਹੋ ਗਈਆਂ ਤਿਆਰ ਕਰਦੇ, ਉਹਨਾਂ ਨੂੰ ਆਪਾਂ 50 ਗ੍ਰਾਮ ਡੇਲੀ, ਜਾਂ ਆਪਣੇ 10 ਲੀਟਰ ਤੋਂ ਹੇਠਾਂ ਦੁੱਧ ਦਿੰਦੇ ਜਿਹੜੇ ਪਸ਼ੂ, ਉਹਨਾਂ ਨੂੰ 50 ਗ੍ਰਾਮ, ਜੇ 20 ਲੀਟਰ ਤੋਂ ਪਲੱਸ ਵਾਲੇ ਆ ਉਹਨਾਂ ਨੂੰ ਤੁਸੀਂ 100 ਗ੍ਰਾਮ ਦੇ ਸਕਦੇ।
ਹਾਂਜੀ। ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। 20 ਲੀਟਰ ਫਿਰ 100। ਠੀਕ ਹੈ ਜੀ।
ਠੀਕ ਹੈ।
ਤੇ ਹਾਂਜੀ, ਠੀਕ ਹੈ। ਤੇ ਬਾਕੀ ਆਪਾਂ ਅਡਰ ਵਗੈਰਾ ਵਧਾਉਣਾ ਹੋਵੇ ਪਸ਼ੂ ਦਾ, ਉਸ ਬਾਰੇ ਦਿਓ ਜਾਣਕਾਰੀ ਵੀ ਆਪਾਂ ਕਿਹੜਾ ਪ੍ਰੋਡਕਟ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਜਦੋਂ ਪਸ਼ੂ ਸੂਣ ਦੇ ਨੇੜੇ ਆਉਂਦਾ, ਆਪਾਂ ਨੂੰ ਇਹ ਹੁੰਦਾ ਵੀ ਪਸ਼ੂ ਦਾ ਅਡਰ ਬਹੁਤ ਵਧੀਆ ਤਿਆਰ ਹੋਵੇ।
ਹਾਂਜੀ। ਹਾਂਜੀ।
ਕਈ ਵਾਰੀ ਆਪਾਂ ਦੇਖਦੇ ਹਾਂ ਪਸ਼ੂ ਦੇ ਅਡਰ ਦੇ ਵਿੱਚ ਕਾਣ ਪਈ ਹੁੰਦੀ ਹੈ, ਉੱਚੇ ਥੱਲੇ ਥਣ ਹੁੰਦੇ ਆ, ਪੂਰੇ ਨਹੀਂ ਹੁੰਦੇ।
ਹਾਂਜੀ, ਜਾਂ ਬਿਲਕੁਲ ਹੀ ਛੋਟਾ ਅਡਰ ਹੁੰਦਾ, ਉਹ ਗਰੋਥ ਨਹੀਂ ਕਰਦਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਜ਼ਿਆਦਾ ਪਹਿਲਾਂ ਵਿੱਚ ਸਮੱਸਿਆ ਆਉਂਦੀ ਹੈ ਵੀ ਅਡਰ ਨਹੀਂ ਕੱਢਦੇ।
ਹਾਂਜੀ ਹਾਂਜੀ ਹਾਂਜੀ।
ਸੋ ਉਹਨਾਂ ਵਾਸਤੇ ਆਪਣਾ ਪਾਊਡਰ ਆਉਂਦਾ ਟਿਊਨ ਐਚ ਪਾਊਡਰ।
ਠੀਕ ਹੈ ਜੀ।
ਟਿਊਨ ਐਚ ਪਾਊਡਰ ਦੇ ਵਿੱਚ 10 ਸੈਸ਼ੇ ਆ, 50-50 ਗ੍ਰਾਮ ਦੇ, ਇੱਕ ਪਾਊਚ ਡੇਲੀ ਦੇਣਾ 50 ਗ੍ਰਾਮ ਸਰੋਂ ਦੇ ਤੇਲ ਦੇ ਵਿੱਚ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਠੀਕ ਹੈ, ਤੇ ਇਹ ਆਪਾਂ ਪਾਊਡਰ ਸਟਾਰਟ ਕਰਨਾ ਇੱਕ ਮਹੀਨਾ ਪਹਿਲਾਂ।
ਅੱਛਾ ਜੀ, ਫਿਰ ਕਿੰਨੇ ਇਹ ਜਿਹੜੇ ਆ ਡੱਬੇ ਆਪਾਂ ਇੱਕ ਪਸ਼ੂ ਨੂੰ ਦੇਣੇ ਨੇ?
ਇੱਕ ਪਸ਼ੂ ਨੂੰ ਸਿਰਫ ਆਪਾਂ ਘੱਟ ਤੋਂ ਘੱਟ 2 ਡੱਬੇ, ਵੱਧ ਤੋਂ ਵੱਧ 3 ਡੱਬੇ ਦੇ ਸਕਦੇ।
ਠੀਕ ਹੈ ਜੀ, ਇੱਕ ਮਹੀਨਾ ਪਹਿਲਾਂ ਸੂਣ ਤੋਂ ਇਹ ਸਟਾਰਟ ਕਰ ਦੇਣਾ ਤੇ ਅਡਰ ਬਿਲਕੁਲ ਐਦਾਂ ਬਣਾ ਦੂਗਾ ਜਿੱਦਾਂ ਇਹ ਫੋਟੋ ਲੱਗੀ ਹੋਈ ਆ ਪ੍ਰੋਪਰ।
ਹਾਂਜੀ ਹਾਂਜੀ, ਗੁਲਾਈ ਦੇ ਵਿੱਚ ਆਏਗਾ, ਜੇਰ ਦੀ ਸਮੱਸਿਆ ਨਹੀਂ ਆਏਗੀ।
ਅੱਛਾ ਜੀ।
ਠੀਕ ਹੈ, ਮਸਟਾਈਟਸ ਨਹੀਂ ਹੋਏਗਾ ਸੂਣ ਤੋਂ ਬਾਅਦ।
ਬਾਕੀ ਦੁੱਧ ਵਗੈਰਾ ਸਹੀ।
ਬਾਕੀ ਪਸ਼ੂ, ਜਿਵੇਂ ਪਸ਼ੂ ਮਹੀਨਾ ਪਹਿਲਾਂ ਸਟ੍ਰੈਸ ਦੇ ਵਿੱਚ ਹੁੰਦਾ, ਸਟ੍ਰੈਸ 'ਚ ਵੀ ਨਹੀਂ ਆਏਗਾ।
ਅੱਛਾ ਜੀ, ਤੇ ਸਰੋਂ ਦੇ ਤੇਲ ਵਿੱਚ ਇਹ ਦਾਣੇ ਦੇ ਵਿੱਚ ਮਿਕਸ ਕਰਕੇ ਦੇਣਾ।
ਹਾਂਜੀ, ਡੇਲੀ ਤੁਸੀਂ ਦੇ ਸਕਦੇ।
ਠੀਕ ਹੈ ਜੀ, ਇਹ ਟਿਊਨ ਐਚ ਪਾਊਡਰ, ਠੀਕ ਹੈ ਜੀ।
ਠੀਕ ਹੈ।
ਬਾਕੀ ਜੇ ਆਪਾਂ ਬੱਚੇ ਤਿਆਰ ਕਰਨੇ ਹੋਣ ਛੋਟੇ ਆ, ਜਿਵੇਂ ਆਪਣੇ ਮੱਝ ਸੂੰਦੀ ਆ, ਉਹਦਾ ਬੱਚਾ ਆਪਾਂ ਕਾਫ ਰੈਲੀ ਵਗੈਰਾ ਲਈ ਤਿਆਰ ਕਰਨਾ ਤਾਂ ਉਹਨੂੰ ਕੀ ਦਈਏ ਆਪਾਂ ਵੀਰੇ?
ਹਾਂਜੀ, ਉਹਨਾਂ ਵਾਸਤੇ ਨਾ ਜੀ ਆਪਣੇ ਕੋਲੇ ਜਿਵੇਂ ਛੋਟੇ ਬੱਚੇ ਹੁੰਦੇ ਆ, ਵੀਕ ਵੀ ਹੁੰਦੇ ਆ, ਬਿਮਾਰੀਆਂ ਵੀ ਛੇਤੀ ਲੱਗ ਜਾਂਦੀਆਂ, ਗਰੋਥ ਨਹੀਂ ਕਰ ਪਾਉਂਦੇ, ਟੀਕੇ ਵੀ ਚੰਗੇ ਭਰਾਉਂਦੇ ਆਪਾਂ, ਹਨਾ? ਸੋ ਉਹਨਾਂ ਵਾਸਤੇ ਆਪਾਂ ਲੈ ਕੇ ਆਏ ਹਾਂ ਗਰੋਥ ਮੰਤਰਾ ਪਾਊਡਰ।
ਠੀਕ ਹੈ ਜੀ, ਗਰੋਥ
ਮੰਤਰਾ ਪਾਊਡਰ 400 ਗ੍ਰਾਮ ਦੀ ਪੈਕਿੰਗ ਦੇ ਵਿੱਚ ਹੈ।
ਅੱਛਾ ਜੀ।
ਇੱਕ 1200 ਗ੍ਰਾਮ ਦੀ ਪੈਕਿੰਗ ਵਿੱਚ।
ਹਾਂਜੀ।
ਠੀਕ ਹੈ, ਇਹ ਤੁਸੀਂ 10 ਗ੍ਰਾਮ ਡੇਲੀ ਦੇਣਾ। ਜਿਹੜੇ ਜਿਹੜੇ ਛੋਟੇ ਪਸ਼ੂ ਹੈਗੇ ਨਾ 1 ਮਹੀਨੇ ਤੋਂ 6 ਮਹੀਨੇ ਤੱਕ ਦੇ, ਇਹ ਆਪਾਂ ਉਹਨਾਂ ਨੂੰ ਦੇ ਸਕਦੇ ਹਾਂ, ਕਿਉਂਕਿ 6 ਮਹੀਨੇ ਦਾ ਪ੍ਰੋਪਰ ਟਾਈਮ ਹੁੰਦਾ ਪਸ਼ੂ ਦਾ ਬੋਲਣ ਦਾ, ਸੌਰੀ ਬੋਲਣ ਦਾ,
ਅੱਛਾ ਜੀ। ਠੀਕ ਹੈ। ਵਧਣ ਫੁੱਲਣ ਦਾ, ਹਾਂਜੀ ਹਾਂਜੀ।
ਤਿਆਰ ਹੋਣ ਦਾ। ਠੀਕ ਹੈ, ਉਹਦੀ ਗਰੋਥ ਦਾ, ਕਿਉਂਕਿ ਜਦੋਂ ਉਸ ਤੋਂ ਬਾਅਦ ਦਿੱਕਤਾਂ ਆਉਂਦੀਆਂ, ਉਹ ਜੇ ਆਪਾਂ ਪਹਿਲਾਂ ਕੇਅਰ ਕਰਾਂਗੇ, ਬਾਅਦ ਦੇ ਵਿੱਚ ਕੋਈ ਦਿੱਕਤਾਂ ਨਹੀਂ ਆਉਣਗੀਆਂ।
ਹਾਂਜੀ, ਜੇਕਰ ਪਹਿਲਾਂ ਪਸ਼ੂ ਤਕੜਾ ਹੋ ਜੇ ਫਿਰ ਬਾਅਦ ਚ ਘੱਟ ਖੁਰਾਕ ਨਾਲ ਵੀ ਉਹ ਤਕੜਾ ਰਹਿੰਦਾ। ਇਸ ਕਰਕੇ ਪਹਿਲਾਂ ਜਿਹੜਾ ਸਾਲ ਤੱਕ ਉਹਦੀ ਚੰਗੀ ਕੇਅਰ ਕਰ ਲਵੇ ਬੰਦਾ ਤਾਂ ਫਿਰ ਸਾਰੀ ਉਮਰ ਮਾਰ ਨਹੀਂ ਖਾਂਦਾ।
ਬਿਲਕੁਲ ਬਿਲਕੁਲ, ਜੇ ਨੀਂਹ ਚੰਗੀ ਰੱਖੀ ਜਾਊਗੀ ਤਾਂ ਇਮਾਰਤ ਬਹੁਤ ਸੋਹਣੀ ਖੜੀ ਹੋਊਗੀ।
ਹਾਂਜੀ।
ਠੀਕ ਹੈ।
ਹਾਂ, ਗਰੋਥ ਮੰਤਰਾ ਕਾਫ।
ਹਾਂਜੀ, ਗਰੋਥ ਮੰਤਰਾ ਕਾਫ।
ਠੀਕ ਹੈ ਜੀ, ਇਹ ਪਾਊਡਰ ਤੇ ਜਿਹੜੇ ਇਹ ਤੁਸੀਂ ਪ੍ਰੋਡਕਟ ਦਿਖਾ ਰਹੇ ਹੋ, ਇਹ ਸਪੈਸ਼ਲੀ ਤੁਹਾਡੇ ਕੋਲੋਂ ਮਿਲਣਗੇ ਜਾਂ ਕਿਸੇ ਵੀ ਮੈਡੀਕਲ ਸ਼ਾਪ ਤੋਂ ਲੈ ਸਕਦੇ?
ਤੁਸੀਂ ਪੰਜਾਬ ਦੇ ਵਿੱਚੋਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ।
ਠੀਕ ਹੈ ਜੀ।
ਹਰਿਆਣਾ 'ਚ ਲੈ ਸਕਦੇ ਹੋ, ਯੂਪੀ 'ਚ ਲੈ ਸਕਦੇ ਹੋ, ਰਾਜਸਥਾਨ 'ਚ ਲੈ ਸਕਦੇ ਹੋ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ।
ਹਾਂਜੀ, ਤੇ ਹੋਰ ਕਿਹੜੇ ਕਿਹੜੇ ਪ੍ਰੋਡਕਟ ਹੈ ਜੀ ਆਪਣੇ ਕੋਲ? ਹੋਰ ਕਿਹੜੇ ਕਿਹੜੇ ਪ੍ਰੋਡਕਟ ਨੇ?
ਹੋਰ ਪ੍ਰੋਡਕਟ ਜਿਵੇਂ ਆਪਣੇ ਕੋਲੇ ਗੋਗ ਪਾਊਡਰ ਆ ਜਾਂਦਾ ਜੀ। ਠੀਕ ਹੈ, ਗੋਗ ਪਾਊਡਰ ਦਾ ਮੇਨ ਕੰਮ ਕੀ ਹੈ, ਜਿਹੜੇ ਪਸ਼ੂ ਦੁੱਧ ਤੇ ਆਉਂਦੇ ਨਹੀਂਗੇ, ਪਸਮਾ ਨਹੀਂ ਕਰ ਪਾਉਂਦੇ ਗੇ, ਹਨਾ, ਜਾਂ ਕਈ ਵਾਰੀ ਬੱਚਾ ਡੈੱਡ ਹੋ ਜਾਂਦਾ, ਆਪਾਂ ਦੇਖਦੇ ਹਾਂ ਬੱਚਾ ਭੁੱਲ ਜਾਂਦੇ ਆ।
ਹਾਂ, ਬੱਚਾ ਨਹੀਂ ਲਾਂਦੇ ਪਸ਼ੂ, ਫਿਰ ਦੁੱਧ ਨਹੀਂ ਉਤਾਰਦੇ, ਫਿਰ ਉਸ ਵਾਸਤੇ ਇਹ
ਹਾਂਜੀ, ਦੁੱਧ ਲਾਉਣ ਵਾਸਤੇ, ਪਸਮਾਉਣ ਵਾਸਤੇ, ਦੁੱਧ ਪ੍ਰੋਪਰ ਪਸ਼ੂ ਨੂੰ ਦੁੱਧ ਤੇ ਲੈ ਕੇ ਆਉਣ ਵਾਸਤੇ ਬੜਾ।
ਠੀਕ ਹੈ। ਠੀਕ ਹੈ ਜੀ, ਇੱਕ ਵਾਰੀ
10 ਸੈਸ਼ੇ 50-50 ਗ੍ਰਾਮ ਦੇ, ਇੱਕ ਪਾਉ ਸੁਬਾਹ, ਇੱਕ ਪਾਉ ਸ਼ਾਮ ਨੂੰ, ਚੌਂ ਤੋਂ ਅੱਧਾ ਘੰਟਾ ਪਹਿਲਾਂ ਦੇਣਾ।
ਅੱਛਾ ਜੀ, ਕਿੰਨਾ ਟਾਈਮ ਫਿਰ ਇਸ ਨੂੰ ਦੇਣਾ ਆਪਾਂ ਇੱਕ ਪਸ਼ੂ ਨੂੰ?
ਇਹ ਆਪਾਂ 5 ਤੋਂ 10 ਦਿਨ ਦੇ ਸਕਦੇ।
ਅੱਛਾ ਜੀ।
ਸਿਰਫ ਇਹ ਇੱਕ ਜਾਂ ਦੋ ਡੱਬਿਆਂ 'ਚ ਆਪਣਾ ਵਧੀਆ ਰਿਜ਼ਲਟ ਮਿਲ ਜਾਂਦਾ।
ਠੀਕ ਹੈ ਜੀ, ਇੱਕ ਦੋ ਵਾਰੀ ਯੂਜ਼ ਕਰਨ ਨਾਲ ਹੀ ਵਧੀਆ ਰਿਜ਼ਲਟ ਬਾਈ ਕਹਿੰਦੇ ਇਹਦਾ ਆਪਾਂ ਨੂੰ ਮਿਲ ਜੂਗਾ। ਤੇ ਹੋਰ ਕਿਹੜੇ ਕਿਹੜੇ ਪ੍ਰੋਡਕਟ ਹੈ ਵੀਰੇ ਆਪਣੇ ਕੋਲ?
ਹੋਰ ਭਾਜੀ ਆਪਣੇ ਕੋਲ ਇੱਕ ਮੈਕ 100 ਆਉਂਦੀ ਹੈ।
ਅੱਛਾ ਜੀ।
ਮੈਕ 100 ਜਿਵੇਂ ਆਪਾਂ ਦੇਖਦੇ ਹਾਂ ਪਸ਼ੂਆਂ ਦੇ ਵਿੱਚ ਚਿੱਚੜ, ਪਿੱਸੂ, ਜੂਆਂ।
ਹਾਂਜੀ ਹਾਂਜੀ।
ਠੀਕ ਹੈ, ਬਹੁਤ ਜ਼ਿਆਦਾ ਲੱਗਦਾ,
ਬਾਰ-ਬਾਰ ਲੱਗੀ ਜਾਂਦੀਆਂ ਜਾਂ ਫਿਰ ਥੋੜੇ ਟਾਈਮ ਬਾਅਦ ਕੇਰਾਂ ਹਟ ਵੀ ਜਾਣ, ਦੁਬਾਰੇ ਫੇਰ ਲੱਗ ਜਾਂਦੀਆਂ। ਹਾਂਜੀ।
ਹਾਂਜੀ, ਉਹਨਾਂ ਵਾਸਤੇ ਮੈਕ 100 ਬੋਲਸ ਆਉਂਦੀ ਹੈ।
ਅੱਛਾ ਜੀ।
ਇਹ ਜਿਹੜਾ ਪੂਰਾ ਪ੍ਰੋਪਰ ਵੱਡਾ ਪਸ਼ੂ ਆ, ਉਹਨੂੰ ਆਪਾਂ ਅੱਜ, ਕੱਲ੍ਹ ਤੇ ਪਰਸੋਂ 3 ਦਿਨ ਲਗਾਤਾਰ ਦੇਵਾਂਗੇ।
ਠੀਕ ਹੈ ਜੀ।
ਜਿਹਦੇ ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਕੀ ਹੋਊਗਾ, 2.5 ਤੋਂ 3 ਮਹੀਨੇ ਪਸ਼ੂ ਨੂੰ ਚਿੱਚੜ ਨਹੀਂ ਲੱਗਣਗੇ।
ਠੀਕ ਹੈ ਜੀ।
ਇਹ ਆਈਵਰਮੈਕਟਨ ਬੋਲਸ ਆ 100 mg।
ਹਾਂਜੀ, ਜਿਵੇਂ ਆਪਾਂ ਦੇਖਦੇ ਹਾਂ ਬੱਚਿਆਂ ਦੇ ਵਿੱਚ ਜਿਹੜੇ ਆ ਪ੍ਰੋਬਲਮ ਜ਼ਿਆਦਾ ਆਉਂਦੀ ਆ, ਚਿੱਚੜ ਲੱਗ ਜਾਂਦੇ ਆ, ਫਿਰ ਉੱਤਰ ਵੀ ਜਾਣ ਤਾਂ ਥੋੜੇ ਦਿਨਾਂ ਬਾਅਦ ਫੇਰ ਤੋਂ ਲੱਗ ਜਾਂਦੇ ਆ, ਉਹ ਸਮੱਸਿਆ ਇਹ ਖਤਮ ਕਰ।
ਹਾਂਜੀ, ਬੱਚਿਆਂ ਦੇ ਵਿੱਚ ਆਪਣੀ ਮੈਕ 10 ਆਉਂਦੀ ਹੈ।
ਅੱਛਾ ਜੀ।
ਇਹਦੇ ਵਿੱਚ ਤਿੰਨ ਟੈਬਲੇਟ ਹੁੰਦੀ ਹੈ। ਹਾਂਜੀ। ਇਹ 2-2 ਦਿਨ ਛੱਡ ਕੇ ਆਪਾਂ ਦੇਣੀ।
ਅੱਛਾ ਜੀ।
ਹਾਂਜੀ।
ਠੀਕ ਹੈ, ਇਹ ਵੀ ਉਸੇ ਕੰਮ ਲਈ?
ਹਾਂਜੀ, ਇਹ ਵੀ ਚਿੱਚੜ ਪਿੱਸੂ।
ਠੀਕ ਹੈ, ਤੇ ਆਪਾਂ ਡੀਵਰਮਿੰਗ ਵਗੈਰਾ ਜਿਹੜੀ ਪਸ਼ੂ ਦੀ ਕਰਨੀ ਆ, ਉਹ ਕਿੰਨੇ ਸਮੇਂ ਬਾਅਦ ਕਰਨੀ ਚਾਹੀਦੀ ਆ?
ਡਿਵਰਮਿੰਗ ਭਾਜੀ, ਮੰਨ ਕੇ ਚਲੋ ਆਪਾਂ ਜਿਹੜਾ ਪਸ਼ੂ, ਆਪਾਂ ਜੋ ਖਾਂਦੇ ਆ ਪਕਾ ਕੇ ਖਾਂਦੇ ਆ।
ਹਾਂਜੀ।
ਠੀਕ ਹੈ, ਪਸ਼ੂ ਜੋ ਵੀ ਖਾਂਦੇ ਕੱਚਾ ਖਾਂਦੇ ਆ।
ਹਾਂਜੀ, ਕੱਚਾ ਅਨਾਜ ਖਾਂਦੇ ਆ।
ਕੱਚਾ ਅਨਾਜ ਖਾਂਦੇ ਤੇ ਉਹਨਾਂ ਦੇ ਅੰਦਰ ਮਲੱਪ ਬਣਦੇ ਰਹਿੰਦੇ ਆ, ਹਨਾ?
ਹਾਂਜੀ।
ਸੋ ਉਹਨਾਂ ਵਾਸਤੇ ਉਹਨਾਂ ਨੂੰ ਕੀ ਹੈ, 3 ਮਹੀਨਿਆਂ ਬਾਅਦ ਆਪਾਂ ਨੂੰ ਡਿਵਰਮਿੰਗ ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ।
ਠੀਕ ਹੈ ਜੀ।
ਕਿਉਂਕਿ ਖੁਰਾਕ ਦਾ ਜਿਹੜਾ ਕੀ ਆ, 30 ਤੋਂ 40% ਹਿੱਸਾ ਕੀ ਹੈ, ਮਲੱਪ ਖਾ ਜਾਂਦੇ।
ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਦੁੱਧ ਦਾ ਨੁਕਸਾਨ, ਖੁਰਾਕ ਦਾ ਨੁਕਸਾਨ ਹੋ ਜਾਂਦਾ।
ਹਾਂਜੀ, ਨਾਲੇ ਪਸ਼ੂ ਦੀ ਸਿਹਤ ਨਹੀਂ ਬਣਦੀ ਹੈਗੀ। ਹਾਂਜੀ। ਤੇ ਉਹਦੇ ਵਾਸਤੇ ਕਿਹੜੀ ਆਪਾਂ ਯੂਜ਼ ਕਰ ਸਕਦੇ ਹਾਂ
ਉਹਦੇ ਵਾਸਤੇ ਆਪਾਂ ਡਿਵਰਮਿੰਗ ਦੇ ਸਕਦੇ ਹਾਂ ਪੈਰਾ ਕਿਲਰ ਬੋਲਸ।
ਪੈਰਾ ਕਿਲਰ ਜਿਹੜੀ ਹੈ, ਆਪਾਂ ਦਵਾਈ ਤੁਹਾਨੂੰ ਦਿਖਾ ਵੀ ਦਿੰਨੇ ਆ ਇੱਕ ਵਾਰੀ। ਇਹ ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ। ਇਹ ਆਪਾਂ ਡਿਵਰਮਿੰਗ ਕਰਨ ਲਈ ਵਰਤ ਸਕਦੇ ਹਾਂ। ਤੇ ਕਿੰਨੇ ਏਜ ਤੱਕ ਦੇ ਜਾਨਵਰ ਨੂੰ ਇਹ ਦਿੱਤੀ ਜਾ ਸਕਦੀ ਹੈ ਬਾਈ?
ਮੰਨ ਕੇ ਚਲੋ 2.5-3 ਕੁਇੰਟਲ ਤੋਂ ਉੱਪਰ ਜਿਹੜੇ ਮਰਜ਼ੀ ਪਸ਼ੂ ਨੂੰ ਦੇ ਸਕਦੇ ਹਾਂ।
ਅੱਛਾ ਜੀ।
ਠੀਕ ਹੈ, ਇਹਦੇ ਨਾਲ ਹਲਕੀ ਜਿਹੀ ਮੋਕ ਲੱਗਦੀ ਹੈ, ਆਪਣੇ ਆਪ ਸੈੱਟ ਹੋ ਜਾਂਦੀ।
ਅੱਛਾ ਜੀ, ਤੇ ਉਹ ਮੋਕ ਦਾ ਕੋਈ ਵਹਿਮ ਨਹੀਂ ਕਰਨਾ ਚਾਹੀਦਾ, ਉਹ ਮਤਲਬ ਆਪੇ ਹਟ ਜਾਂਦੀ ਹੈ।
ਆਪਣੇ ਆਪ ਹਾਂਜੀ।
ਠੀਕ ਹੈ ਬਾਈ ਜੀ, ਤੇ ਹੋਰ ਕੋਈ ਪ੍ਰੋਡਕਟ?
ਹੋਰ ਭਾਜੀ?
ਬਸ।
ਹਾਂਜੀ, ਓਕੇ। ਹੋਰ ਭਾਜੀ ਆਪਣੇ ਕੋਲੇ ਐਮ ਸੋਲਟ ਪਾਊਡਰ ਆਉਂਦਾ।
M salt?
M slot powder.
M slot powder.
ਹਾਂਜੀ, ਜਿਵੇਂ ਪਸ਼ੂਆਂ ਦੇ ਆਪਾਂ ਦੇਖਦੇ ਹਾਂ ਚਿੱਚੜ, ਪਿੱਸੂ, ਜੂਆਂ।
ਹਾਂਜੀ।
ਸੋਰੀ, ਚਿੱਚੜ, ਪਿੱਸੂ, ਜੂਆਂ ਕਹੀਦਾ ਵੀ ਆਪਾਂ ਕਹਿ ਦਈਏ ਦੁੱਧ ਦੇ ਵਿੱਚੋਂ ਛਿੱਡੀਆਂ, ਛਿਛੜੇ।
ਹਾਂਜੀ ਹਾਂਜੀ।
ਠੀਕ ਹੈ, ਆਉਣ ਲੱਗ ਜਾਂਦੇ।
ਜਿੱਦਾਂ ਕਿ ਥਣਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਦੁੱਧ ਦਾ ਜਿਹੜਾ ਉਹ ਜੰਮ ਕੇ ਨਿਕਲਣ ਲੱਗ ਜਾਂਦਾ ਜਾਂ ਫਿਰ ਆਉਣਾ ਬੰਦ ਵੀ ਹੋ ਜਾਂਦਾ ਕਈ ਵਾਰ, ਤੇ ਉਸ ਲਈ ਇਹ ਵਰਤਿਆ ਜਾਂਦਾ।
ਬਿਲਕੁਲ ਬਿਲਕੁਲ, ਉਹਨਾਂ ਵਾਸਤੇ ਆਪਣਾ।
ਤੇ ਇਹ ਕਿੱਦਾਂ ਦੇਣਾ ਇੱਕ ਪਸ਼ੂ ਨੂੰ?
ਇਹ ਐਮ ਸਲੋਟ ਚਾਰ ਸ਼ੈਸ਼ੇ ਹੈ 50-50 ਗ੍ਰਾਮ ਦੇ।
ਹਾਂਜੀ।
ਇੱਕ ਪਾਉ ਸਵੇਰ, ਇੱਕ ਪਾਉ ਸ਼ਾਮ ਨੂੰ।
ਤੇ ਕਿੰਨੇ ਦਿਨ ਦੇਣਾ ਇਹ?
ਇਹ 2 ਤੋਂ 4 ਦਿਨ ਆਪਾਂ ਦੇ ਸਕਦੇ।
ਠੀਕ ਹੈ ਜੀ, ਓਨੇ ਵਿੱਚ ਹੀ ਸੈੱਟ ਕਰ ਦਿਓ। ਤੇ ਬਾਈ ਆਪਣਾ ਫੋਨ ਨੰਬਰ ਦੱਸ ਦਿਓ, ਕਿਸੇ ਵੀ ਜਾਣਕਾਰੀ ਲਈ ਕੋਈ ਵਿਅਕਤੀ ਅਗਰ ਫੋਨ ਕਰਨਾ ਚਾਹੇ ਤਾਂ।
ਹਾਂਜੀ, ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਠੀਕ ਹੈ, 99887 35235।
99887 35235।
ਹਾਂਜੀ।
ਤੇ
10 ਤੋਂ 5, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਜਦੋਂ ਮਰਜ਼ੀ ਕਾਲ ਕਰ ਸਕਦੇ।
ਠੀਕ ਹੈ ਜੀ।
ਠੀਕ ਹੈ।
ਤੇ 10 ਵਜੇ ਤੋਂ 5 ਵਜੇ ਤੱਕ ਕਦੇ ਵੀ ਕਾਲ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ। ਤੇ ਬਹੁਤ ਹੀ ਚੰਗੀ ਜਾਣਕਾਰੀ ਬਾਈ ਨੇ ਵੀਡੀਓ ਦੇ ਵਿੱਚ ਦਿੱਤੀ ਆ, ਤੇ ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਬਾਈ ਜੀ।
ਧੰਨਵਾਦ।